ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਫੇਰ ਦੇਖੋ ਕਿੰਨਾ ਮੀਂਹ ਪੈ ਗਿਆ ਹਨਾ। ਅੱਜ ਸਵੇਰੇ 3 ਵਜੇ ਦਾ ਮੀਂਹ ਪੈਣ ਲੱਗਿਆ ਆਪਣੇ, 4 ਵਜੇ ਦਾ, ਹਾਂ 3-4 ਵਜੇ ਦਾ ਮੀਂਹ ਪੈਣ ਲੱਗਿਆ, ਐਨ ਫੁੱਲ ਜ਼ੋਰਾਂ ਦਾ 2 ਘੰਟੇ ਮੀਂਹ ਪਿਆ। ਮਤਲਬ ਐਵੇਂ ਆ ਵੀ ਜ਼ਮੀਨ ਦੇ ਵਿੱਚ ਇੰਨਾ ਪਾਣੀ ਖੜ ਗਿਆ ਵੀ ਹਨਾ, ਪਾਣੀ ਛੱਡਣ ਦੀ ਲੋੜ ਨਹੀਂ, ਐਈਂ ਕੱਦੂ ਹੋ ਜਾਊਗਾ, ਐਈਂ ਗਾਹਣ ਕਰ ਲੈਣਗੇ। ਇੰਨਾ ਮੀਂਹ ਪੈ ਗਿਆ, ਦੇਖ ਲਓ ਵੀ ਸਾਰੇ ਕਿਆਰੇ ਇੰਨੇ ਭਰ ਗਏ। ਤੇ ਕੱਪੜੇ ਧੋਣ ਵਾਲੇ ਹੋਏ ਸਾਰਿਆਂ ਦੇ ਇੰਨੇ ਇੰਨੇ ਕੱਪੜੇ ਹੋ ਗਏ। ਉਹ ਹਰਪ੍ਰੀਤ ਹੁਣ ਕੱਪੜੇ ਧੋ ਰਹੀ ਆ, ਮੈਂ ਬਣਾ ਰਹੀ ਸੀ ਰੋਟੀ। ਤੇ ਮੈਂ ਕਿਹਾ ਚਲੋ ਰੋਟੀ ਦਾ ਵੀ ਨਿਬੇੜ ਲੈਂਦੇ ਆ ਹਨਾ। ਫਿਰ ਮੇਰੇ ਯਾਦ ਆ ਗਿਆ, ਮੈਂ ਕਿਹਾ ਚਲੋ ਵਲੌਗ ਬਣਾ ਲੈਂਦੀ ਆ ਵੀ ਮੀਂਹ ਆ ਰਿਹਾ। ਤੇ ਫੇਰ ਮਿਲਦੇ ਆ ਆਪਾਂ ਹਨਾ। ਮੈਂ ਹੁਣ ਰੋਟੀ ਬਣਾ ਲਾਂ ਤੇ ਤੁਸੀਂ ਵੀ ਛਕ ਲਓ, ਆ ਜਾਓ। ਪਾਣੀ ਹੱਥੀਆਂ ਰੋਟੀਆਂ ਬਣਾਵਾਂਗੇ ਆਪਾਂ ਦੁਪਹਿਰ ਵਾਸਤੇ। ਥੋੜ੍ਹੀਆਂ ਜਿਹੀਆਂ ਪੜੇਥਣੀਆਂ ਬਣਾ ਲੈਂਦੀ ਹੁੰਦੀ ਆ ਮੈਂ। ਤੇ ਹੁਣ ਮੈਂ ਬਣਾਉਂਗੀ ਪਾਣੀ ਹੱਥੀਆਂ ਰੋਟੀਆਂ, ਫਿਰ ਪਾਣੀ ਹੱਥੀਆਂ ਖਾ ਲੈਂਦੇ ਨੇ। ਚਲੋ ਫੇਰ ਮਿਲਦੇ ਆ ਆਪਾਂ ਹਨਾ ਜੀ। ਇਹਦਾ ਸਿਰ ਨਾ ਭੰਨ ਦਿਓ।
ਦੇਖੀ, ਦੇਖੀ ਮੈਂ ਕਿੰਨਾ ਜ਼ਿਆਦਾ ਮੋਟਾ। ਪਾਪਾ ਦੇਖੀ ਮੈਂ ਕਿੰਨਾ ਜ਼ਿਆਦਾ ਮੋਟਾ। ਪਾਪਾ ਦੇਖੀ ਮੈਂ ਕਿੰਨਾ।
ਸਾਹ ਲੈ ਲਿਆ ਕਰ ਪੁੱਤ।
ਪਾਪਾ ਦੇਖੀ, ਪਾਪਾ ਦੇਖੀ, ਪਾਪਾ।
ਉਹ ਦੇਖੀ ਕਰੀ।
ਕਿੱਤੀ ਬੰਦਾ।
ਆ ਕਰੀ ਦੇਖੀ। ਨਾ ਦੇਖੀ ਆ ਕਰੀ। ਦੇਖੀ ਆ ਕਰੀ, ਦੇਖੀ ਆ ਕਰੀ।
ਆਏ, ਮੇਰੇ ਤਾਂ ਹੱਥ ਵੀ ਨਹੀਂ ਲੱਗਦੇ।
ਆ ਦੇਖੀ।
ਆਏ, ਮੇਰੇ ਤਾਂ ਹੱਥ ਵੀ ਨਹੀਂ ਲੱਗਦੇ। ਮੈਨੂੰ ਪਤਾ ਤਾਂ ਮੇਰੇ ਤੇ ਦੂਜਾ।
ਦੇਖੀ ਨਹੀਂ ਹੱਥ ਲੱਗੂ। ਅਰੇ ਉਹ ਨਾ ਕਰੀ ਆਹ ਨਾ ਦੇਖੀ।
ਬਾਬੇ, ਕਿਹਦੇ ਕੋਲ ਦੀ
ਮੈਂ ਕੀ ਕਿਹਾ?
ਮੰਮਾ, ਇੱਕ ਮਿੰਟ, ਇੱਕ ਮਿੰਟ।
ਪਵਨ, ਭਾਬੀ ਕੀ ਆ?
ਨਾ, ਨਾ।
ਦੇ ਦੂਗਾ ਪੁੱਤ, ਦੇ ਦੂਗਾ, ਦੇ ਦੂਗਾ, ਦੇ ਦੂਗਾ, ਦੇ ਦੂਗਾ।
ਪਵਨ, ਪਵਨ।
ਭੱਜ ਗਿਆ ਮੈਂ।
ਭਾਬੀ ਕੀ ਆ?
ਪਾਪੀ, ਕਿਹਦੇ ਕੋਲੇ ਚੱਲੇਗਾ?
ਵਿੱਕੀ ਕੋਲੇ।
ਪਾਪੀ।
ਹੈਲੋ, ਹੈਲੋ, ਆ ਜਾ, ਆ ਜਾ, ਆਓ ਨਾ।
ਅਰੇ ਵਿੱਕੀ ਘਰੇ ਆਇਆ।
ਕਿੱਥੇ ਚੱਲੇਗਾ? ਪਾਪੀ, ਪਾਪੀ।
ਤੇਰਾ ਭਲਾ ਹੋ ਜਾਏ ਤੇਰਾ।
ਪਾਪੀ।
ਸਿਰ ਤੇ ਰੱਖ, ਸਿਰ ਤੇ। ਆ ਦੇਖੀ, ਆ ਦੇਖੀ, ਸਿਰ ਤੇ ਰੱਖ ਆਪੇ ਨੂੰ।
ਆ ਦੇਖ।
ਸਿਰ ਤੇ ਨਹੀਂ ਇਹ ਲੈਂਦਾ, ਸਿਰ ਤੇ ਤਾਂ ਕਹਿੰਦਾ ਮੈਂ ਪੱਗ ਬੰਨ੍ਹਦਾ ਹੁੰਨਾ।
ਸੁੱਟ ਮਾਰੇਗਾ ਨਾ ਆਪ ਤੁਹਾਡੇ ਨਾਲ।
ਟਾਈਮ ਮੈਂ ਕੰਮ ਨਹੀਂ ਕਰਾਉਂਦੀ।
ਓ ਓ ਓ।
ਮੈਂ ਨਹੀਂ ਕਰਾਉਂਦੀ ਤੂੰ ਮੇਰੀ ਚੌੜ।
ਮੇਰੇ ਪੁੱਤ ਦਾ।
ਕਰ ਕੰਮ, ਇੱਥੇ ਬੈਠ ਕੇ।
ਮੈਂ ਪੁੱਤ।
ਇੱਥੇ ਬੈਠ ਕੇ।
ਤਾਂ ਹੀ ਤਾਂ ਇਹ ਆਉਂਦਾ ਉਰੇ। ਸੌਰੀ ਕਰੋ ਬਾਈ ਨੂੰ।
ਨਾ ਐ ਮਾਰੇਗਾ ਹੈ, ਮਾਰੇਗਾ, ਮਾਰੇਗਾ।
ਕਹਿੰਦੇ ਨਾ।
ਮੇਰੇ ਪੁੱਤ ਦੇ ਨੂੰ।
ਸੌਰੀ ਕਰ ਦੇ ਬਾਈ ਨੂੰ, ਸੌਰੀ ਕਰ ਦੇ।
ਬੋਲਾ ਕੀ ਆ ਤੂੰ?
ਦੇਖੀ ਡੈਡੀ।
ਬੋਲਾ ਬੋਲੀ।
ਡੈਡੀ, ਡੈਡੀ, ਇਹਨੂੰ ਪਤਾ ਕੀ ਕੀਤਾ ਸੀਗਾ? ਪਿਆਰ ਨਾਲ ਐਵੇਂ ਮੰਮਾ ਦੇ ਟੱਕਰ ਮਾਰ ਗਿਆ। ਕੀ ਹੋ ਗਿਆ?
ਹੈਲੋ, ਮੈਂ ਬੈਲੀ ਬੋਲਦਾ, ਕਹਿੰਦੇ ਬੈਲੀ।
ਨੀਜ ਪੁੱਤ, ਉਹਦੇ ਪਿੱਛੇ ਦੇਖੀ ਜਸਨੀਜ।
ਆਪਣੇ ਕਹੀ।
ਪੈਨਸਲ ਚੱਕ।
ਸਾਡੇ ਕਿਸੇ ਨੂੰ ਆਦੀ ਉਹਦੀ ਇੱਕ ਖਾਂਦੇ ਤੂੰ।
ਡੈਡੀ।
ਮੈਂ ਹੈਲੋ ਬੈਲੀ ਬੋਲਦਾ, ਬੈਲੀ ਕਹਿੰਦੇ। ਮੈਂ ਮੱਗਰ ਆ ਗਿਆ, ਮੱਗਰ ਓਏ, ਆ ਮੱਗਰ ਮੋਟਾ ਆ ਗਿਆ, ਦੇਖੀ ਮੱਗਰ ਇੱਥੇ ਮੱਗਰ।
ਕੌਣ ਹੈ?
ਉਹ ਬਾਹਰ ਭੱਜ ਗਿਆ ਬਾਹਰ।
ਬਾਹ ਖਾ ਲਈ ਯਾਰ। ਮੈਂ ਜਾਣ ਕੇ ਥੋੜੀ ਮਾਰੀ ਜਾਣਾ। ਮੈਂ ਹੁਣ ਉਹਦਾ ਨਾਲ ਵੀ ਕਿੱਦਾਂ ਇਹਦਾ ਖਿੱਚਦੇ ਫਿਰ।
ਜੇ ਲੋੜ ਤੋਂ ਵੱਧ ਚੌੜ ਕਰਦੇ ਫਿਰ ਨੁਕਸਾਨ ਹੀ।
ਹੋਰ ਐ ਮਾਰ ਮਾਰ।
ਫਿਰ ਉਹ ਵੀ ਤਾਂ ਜਾਂਦਾ ਨਹੀਂ ਤੇ ਧੱਕੇ ਨਾਲ ਫੜਦਾ ਸੀ।
ਕੰਮ।
ਕੀ ਕੰਮ?
ਆਨਸਰ ਲਿਖ।
ਚਲੋ ਹੁਣ ਵਗ ਜਾ, ਤੁਹਾਨੂੰ ਗਿਫਟ ਦੇਤਾ ਅਸੀਂ ਨੇ।
को बचाने के लिए क्या किया?
ਗਿਫਟ ਲੈ ਕੇ ਹੁਣ ਤੁਸੀਂ ਜਾਓ।
ਮੈਂ ਜਾਣ ਕੇ ਨੀ ਮਾਰੀ ਬਈ, ਵੱਜੀ ਤੇਰੇ ਪਰਾਂ ਹੁੰਦੇ ਰੇ। ਮੈਂ ਕੀ ਜਾਣ ਕੇ ਮਾਰੀ ਤੇਰੇ ਵੀ ਮੁੱਕੇ ਚ ਮਾਰੂੰਗਾ ਮੈਂ।
ਇੱਕ ਜਵਾਕ ਇਹ ਇੰਨਾ ਰੌਲਾ ਪਵਾ ਦਿੰਦਾ, ਕੱਲੇ ਇਸੇ ਨਹੀਂ ਹਨੇਰੀਆਂ ਲਿਆ।
ਖਾ ਲਿਓ, ਇਹ ਖਾਣ ਵਾਲੀ ਆ ਹੈ।
ਕਬੂਤਰ ਨੇ।
ਖਾ ਲਿਓ, ਅਸੀਂ ਲੈ
ਮੰਮਾ, ਹੁਣ ਸੁਣ ਲਓ।
ਆ ਕਿਹੜਾ ਬਾਈ ਆ?
ਉਹ ਕੀ ਦਾ ਕਿ ਮੇਰਾ
ਦੀਦੀ, ਹਾਂ ਸੁਣਿਆ ਮੇਰੇ ਤੋਂ।
ਹਾਂ, ਇਹ ਹੱਥ
ਹੱਥ ਨਹੀਂ ਆਂਦਾ।
ਮੰਮਾ, ਮੈਂ ਦੀਦੀ ਤੋਂ, ਦੀਦੀ ਮੈਨੂੰ, ਮੈਂ ਦੀਦੀ ਤੋਂ ਉਹ ਉਹਦਾ ਆ ਤੋਰਾ ਹੁਆ।
ਕਿਹਦਾ?
ਉਹਦਾ।
ਉਹਦਾ ਕਿਹਦਾ?
ਉਹਦਾ ਮੱਕੋ।
ਵਿੱਕੀ ਬਾਈ ਦਾ।
ਮੱਗਰ ਦਾ ਇਹੀ ਆ।
ਮੱਗਰ ਦਾ।
ਕੀ ਆ ਪੁੱਤ ਮੇਰਾ? ਕੀ ਆ?
ਉਹ ਤੇਰੇ ਕਿਹੜੇ
ਜਖਮ ਮੇਰੇ ਪੁੱਤ ਦੇ ਪੁੱਤ। ਮੇਰੇ ਪੁੱਤ ਦਾ ਮੇਰੇ।
करवाए ने कबूतर ने चींटी को बचाने के लिए क्या किया?
ਬਸ ਵਿੱਕੀ, ਬਸ ਬਸ ਬਸ, ਰੋਣ ਲੱਗ ਗਿਆ। ਇੰਨਾ ਤਾਂ
ਜਿਹਨੂੰ ਨਾ ਆਇਆ ਫਿਰ ਤੁਸੀਂ ਚੀਟੀ को ਕਾਟਨੇ।
ਮੇਰੇ ਪੁੱਤ ਦਾ।
ਕਿਹੜੀ ਭਾਬੀ ਤੋਂ ਲਵੇਂਗਾ?
ਉਹ ਕਹਿੰਦੀ ਮੈਨੂੰ ਦੇ ਦੇ।
ਲੈ ਮੈਂ ਦੇਵਾਂ ਤਾਰ ਕੇ। ਆ ਜਾ ਮੇਰੇ ਕੋਲੇ, ਆ ਜਾ ਮੇਰੇ ਕੋਲੇ, ਆ ਜਾ।
ਕੁਛ ਨਹੀਂ ਕਹਿਣਾ।
ਦੇਖੀ, ਆ ਜਾ ਮੇਰੇ ਕੋਲੇ।
ਮੇਰੇ ਪੁੱਤ ਦਾ।
ਆ ਜਾ, ਆ ਜਾ, ਆ ਜਾ। ਕਿ ਭਾਬੀ ਕੁੱਟੂ ਐ ਕਰੇ।
ਫੜੀ ਮੇਰੇ ਪੁੱਤ ਦਾ ਮੇਰੇ ਕੀ ਆ ਤੂੰ?
ਕਿ ਭਾਬੀ।
ਖੜ ਜਾ, ਪਾਰੀ ਕਰੀ ਕੋਲੇ।
ਬਾਈ ਦੇ ਪਾਰੀ ਕਰ ਦੇ।
ਪਹਿਲਾਂ ਮੈਂ ਪਾਰੀ ਕਰ, ਮੈਂ ਤਾਰੂ।
ਬਾਈ ਦੀ ਗੋਦੀ ਚੜ ਜਾ, ਗੋਦੀ ਚੜ ਜਾ ਬਾਈ ਦੀ।
ਕਰੀ ਪਾਰੀ।
ਗੋਦੀ ਚੜ ਕੇ।
ਪਾਰੀ ਕਰੀ ਇੱਕ। ਪਹਿਲਾਂ ਮੈਨੂੰ ਪਾਰੀ ਕਰ ਇੱਕ ਵਾਰੀ।
ਡੈਡੀ।
ਐ ਨਹੀਂ, ਐ ਕਰ ਉਰੇ।
ਡੈਡੀ।
ਇਹ ਤਾਂ ਹੀ ਕਰਦਾ ਹੁੰਦਾ।
ਤੂੰ ਕੰਮ ਕਰੇਗਾ ਕਿ ਨਹੀਂ?
ਪਾਪੀ, ਤੂੰ ਜ਼ਿਆਦਾ ਪਿਆਰ ਕਿਹਨੂੰ ਕਰਦਾ, ਡੈਡੀ ਨੂੰ ਜਾਂ ਮੈਨੂੰ?
ਅਸੀਂ ਕਿਹਨੂੰ ਕਰਦਾ ਪਤਾ ਪੜ ਤੂੰ ਨਹੀਂ ਐ ਕਿਹਨੂੰ ਕਰਦਾ ਪਾਰ?
ਵੱਧ ਪਿਆਰ ਕਿਹਨੂੰ?
ਮੈਨੂੰ ਕਰਦਾ, ਕਿਹਨੂੰ ਕਰਦਾ?
ਬਾਈ ਦੀ ਗੋਦੀ ਚੜ ਜਾ।
ਜਾ ਜਾ।
ਤੈਨੂੰ ਕਹਿੰਦਾ।
ਮੈਂ ਮੱਗਰ ਕੇ ਮੱਗਰ ਹੋ ਗਿਆ, ਮੱਗਰ ਦਾਰੂ ਮੱਗਰ।
ਕਿਹਨੂੰ ਜ਼ਿਆਦਾ ਪਿਆਰ?
ਕਿ ਬਾਈ ਮੈਨੂੰ ਗੋਦੀ ਚੱਕ ਲੈ। ਐ ਕਹਿ ਰਹੇ ਕਿ ਬਾਈ ਮੈਨੂੰ ਗੋਦੀ ਚੱਕ ਲੈ।
ਹੁਣ ਕਹਿ ਰਿਹਾ ਮੱਗਰ ਕਰ ਦੇ ਫੜੀ ਮੈਂ।
ਦੋ ਹੋ ਗਏ, ਇੱਕ ਤਾਂ ਦੀਦੀ ਨੇ ਆਹ ਸੁਣ ਲਿਆ ਤੇ ਇੱਕ ਆਹ ਸੁਣ ਲਿਆ।
ਤੂੰ ਲਾ ਕੇ ਤੂੰ ਲਾ ਕੇ ਦੇ ਕਹਦੇ।
ਠੀਕ ਆ।
ਰੋਇਆ ਕਿਉਂ ਸੀ?
ਉਹ ਤਾਂ ਉਹ ਕਰੀ ਪੁੱਤ। ਅਭੀ ਪੁੱਤ, ਮੈਂ ਆਟਾ ਗੁੰਨੂਗੀ ਫਿਰ ਸਾਹਿਬ।
ਮਾਰ ਦੇ ਮੈਂ ਕਹਿੰਦਾ ਮਾਰ।
ਚੱਲ ਬਾਈ ਦੀ ਗੋਦੀ ਚੜ ਜਾ।
ਹਾਂ, ਹੁਣ ਦੱਸ ਮੈਨੂੰ, ਦੱਸ ਕੀ ਕਹਿਣਾ ਉਹ ਲਿਆ।
ਓਹੋ।
ਕੀ?
ਓਹੋ।
ਕੀ ਕਰੇਗਾ ਉਹਦਾ?
ਸਾਹਿਬ, ਕੰਮ ਕਰ, ਕੰਮ ਕੰਮ ਕੰਮ।
ਉਹ ਆਈ ਤੁਹਾਨੂੰ ਉਹ ਫੇਰ ਕਰ ਲੂੰਗਾ।
ਕਰ ਕੰਪਲੀਟ।
ਉਹਦੇ ਖੇਡੇਗਾ ਬਹਿ ਕੇ ਹੈ? ਤੋੜਦਾ ਤਾਂ ਨਹੀਂ ਹੈ? ਤੋੜੇਗਾ?
ਤੋੜਦਾ ਨਹੀਂ।
ਤੋੜਦਾ ਨਹੀਂ, ਤੋੜੇ ਜੇ ਤੋੜਤੀ ਫੇਰ?
ਕਿਆ ਫਿਰ ਮੇਰੇ ਵਾਲੀ ਲੈ ਲਿਓ।
ਉਹ ਨਹੀਂ, ਉਹ ਨਹੀਂ ਤੋੜਦਾ।
ਲਾ ਹਰਪ੍ਰੀਤ।
ਬਾਈ ਨੂੰ ਜੱਫੀ ਪਾ ਲੈ ਇੱਕ ਪਹਿਲਾਂ, ਜੱਫੀ ਪਾ ਲਾ, ਜੱਫੀ ਪਾ ਲਾ ਬਾਈ ਨੂੰ।
ਮੰਮਾ।
ਆਏ ਹਾਏ, ਦੇਖੀ।
ਆਏ ਨੀ ਮੇਰੀ ਮਿੱਤੋ, ਨੀ ਮੇਰੀ ਮਿੱਤੋ, ਐ ਦੱਸ ਪਹਿਲਾਂ।
ਕਿੰਨਾ ਪਿਆਰ ਨਾਲ ਲਵੇ ਲੱਗਦਾ, ਦੇਖ ਲਾ ਮਤਲਬ ਨੂੰ।
ਡੈਡੀ ਦਾ। ਅੱਛਾ, ਮੰਮਾ ਨੇ ਹੈਗਾ।
ਦੀਦੀ ਦਾ ਵੀ।
ਆਇਆ ਦੀਦੀ ਦਾ। ਮੰਮਾ ਦਾ ਨਹੀਂ ਹੈਗਾ। ਕਹਿੰਦਾ ਮੈਂ ਕਿਹਦਾ ਪਿਆਰਾ ਪੁੱਤ ਹੈਗਾ? ਡੈਡੀ ਦਾ, ਮੰਮਾ ਦਾ, ਕਹਿੰਦਾ ਦੀਦੀ ਦਾ। ਕਹਿੰਦਾ ਦੇਖ ਲਾ ਮਾਸੀ, ਕਹਿੰਦਾ ਤੇਰਾ ਪਿਆਰਾ ਪੁੱਤ ਨਹੀਂ ਹੈਗਾ।
ਕਿਆ ਚੱਕ ਲੈ ਗੋਦੀ।
ਆਇਆ ਚਲ।
ਸਾਹਿਬ, ਕਰ ਲੈ ਕੰਮ ਪੁੱਤ।
ਕਿਹੜੀ ਲੈਣੀ ਹੈ ਨਾ ਤੂੰ?
ਆਹਾ।
ਆਹਾ।
ਹਾਏ।
ਚੌੜਾ ਹੋ ਗਿਆ ਕਿਵੇਂ ਦੇਖ ਲਓ ਦੇਖ ਕੇ।
ਕਿੰਨੀਆਂ
ਖੁੱਲਦੀ ਨਹੀਂ।
ਖੋਲਦੀ ਨਹੀਂ ਹੈਗੀ, ਦੇਖ ਕਹਿੰਦਾ ਖੋਲੀ ਇਹਨੂੰ।
ਖੁੱਲਦੀ ਨਹੀਂ ਹੈਗੀ।
ਨਾ ਫਿਰ ਮੈਂ ਉੱਪਰ ਧਰ ਦੂੰ ਦੇਖ ਦੁਬਾਰੇ।
ਹਾਂ, ਆਈ ਜਾ।
ਆਈ ਚੱਲੂ ਹੈ।
ਲੈ ਕਹਿੰਦਾ ਭੰਨੂਗਾ ਨਾ।
ਚੱਲ ਪੁੱਤ, ਕੰਮ ਕਰ।
ਕਿਤੇ ਨਹੀਂ ਲੈ ਕਹਿੰਦਾ ਉਹ ਰੱਖ ਕੇ ਜਾਊ ਖੇਡ ਕੇ। ਅੱਖਾਂ ਦੇਖ ਕਿਵੇਂ ਲੱਗ ਰਿਹਾ ਬੈਠਾ।
ਮੈਂ ਤਾਂ ਦੇਖ ਲਿਆ ਸੀ।
ਹਾਂ, ਦੇਖ ਰਿਹਾ ਮੈਂ ਤਾਂ ਦੇਖਣ ਲੱਗ ਰਿਹਾ ਤੇਰਾ ਮੂੰਹ ਬੈਠਾ।
ਇਹਦਾ ਨਹੀਂ ਤਾਂ ਬਹੁਤ ਮਾੜੀ ਆ।
ਹਾਂ ਵੀ ਤੇਰਾ ਤਾਂ ਹੋ ਗਿਆ ਗੋਲ ਮੋਲ ਜਾਂ ਮੂੰਹ ਤਾਂ ਵੀ ਮੇਰੇ ਤਾਂ ਚੀਜ਼ ਲੈ ਰਹੀ ਹੈ।
ਆਪਾ ਉੱਡ ਗਏ।
ਕਰ ਕੰਮ।
ਅੱਜ ਆਪਾਂ ਸਿਰ ਨਹਾਏ ਆ ਬਿਨਾਂ ਸ਼ੈਂਪੂ।
ਕੀ ਹੋ ਗਿਆ ਸੀ? ਬਾਲ ਧੋ ਲਏ ਨੇ।
ਫਿਰ ਉਹ ਕੀ ਸਿਰ ਨਹਾਣਾ ਹੋਇਆ।
ਲੈ ਬਸ ਸਿਰ ਤੇ ਉਹ ਵੀ ਸ਼ੈਂਪੂ ਨਾਲ ਵੀ ਉਹ ਕਰਦੇ ਨੇ, ਆਪਾਂ ਸ਼ੈਂਪੂ ਲਾ ਕੇ ਇੰਜ ਕਰਦੇ ਨੇ, ਚਲੋ ਮੰਮੀ ਬਿਨਾਂ ਸ਼ੈਂਪੂ ਤੋਂ ਕਰ ਲਓ।
ਬਈ ਮੈਂ ਜਮੀ ਨਹੀਂ ਕਰਾਉਂਦੀ ਹੈਗੀ।
ਪਹਿਲਾਂ ਮੈਂ ਇਹਨੂੰ ਕਰ, ਪਹਿਲਾਂ ਮੈਂ ਖੇਡਦਾ ਪਨਿਆ ਮੈਂ ਇੱਕ ਵਿੱਚ ਪਹਿਲੇ ਬੈਂਚ ਨਹੀਂ।
ਕਰ ਕਰ ਕਰ। ਨਾ ਕਰ ਕਰ। ਪੁੱਤ ਖੁੱਲਦੀ ਨਹੀਂ ਹੈਗੀ ਇਹ। ਮੰਗਾ ਕਰ ਪੁੱਤ, ਕਰ ਪੁੱਤ, ਕਰੋ।
ਮੰਗਾ।
ਮਾਮੂ ਆ ਮੰਗਾ ਮਾਮੂ, ਜਿਹੜਾ ਕੈਂਡੀ ਦਿੰਦਾ ਹੁੰਦਾ ਹਨਾ। ਕਿਵੇਂ ਕੈਂਡੀ ਖਾਣਾ ਹੁੰਦਾ? ਦੇਖੀ, ਸਤਿ ਸ਼੍ਰੀ ਅਕਾਲ ਬਾ ਦੋ ਸਾਰਿਆਂ ਨੂੰ, ਕਹਿ ਸਤਿ ਸ਼੍ਰੀ ਅਕਾਲ ਜੀ।
ਮਿਨੀ ਪੀਣਾ ਮਿਨੀ।
ਪਾਣੀ ਪੀਣਾ?
ਮਿਨੀ ਭਰਿਆ ਹੋਇਆ, ਕੋਈ ਪਿਲਾ ਦੋ ਇਹਨੂੰ।
ਤੈਂ ਪੀ ਲਿਆ?
ਮਿਨੀ ਮੀਨਾ ਨਾ, ਮੈंने ਪੀ ਲਿਆ ਸੀ ਦੂਸਰੇ ਗਲਾਸ 'ਚ।
ਪੰਪ ਨਾ।
ਮਿਨੀ ਪੀ ਲਿਆ ਸੀ ਮੈंने ਮਿਨੀ।
ਖੜ ਜਾ ਪੁੱਤ, ਖੜ ਜਾ।
ਮਿਨੀ ਪੀ ਲਿਆ। ਮਿਨੀ ਪੀ ਮਿਨੀ ਪੀ ਮਿਨੀ ਮਿਨੀ।
ਲੋ ਪੀ ਲੋ, ਪੀ ਲੋ, ਪੀ ਲੋ, ਪੀ ਲੋ।
ਮਮਾ ਛੋਟਾ ਹੁੰਦਾ ਮੈਂ ਮਾਰੀ ਕਹਿੰਦਾ ਹੁੰਦਾ।
ਲੈ ਚਲੋ ਪਾਣੀ ਪੀ ਲੋ ਪੁੱਤ।
ਪੀਣਾ।
ਪੀ ਲਿਆ, ਇਹਨੂੰ ਤਾਂ ਪਿਆ ਤਾ।
ਓਏ ਓਏ, ਕੱਦੀ ਲੱਗੀ ਗੱਡੀ ਵਨ ਕੱਪੀ ਆ ਜਾ। ਮੈਂ ਗੱਡੀ ਮੈਂ ਤਾਂ ਗੱਡੀ ਨੂੰ ਲੈ ਕੇ ਜਾ ਰਿਹਾ।
ਨਹੀਂ, ਕਾਪੀ ਤੇ ਚੜਦੀ ਪੁੱਤ, ਨਾ ਨਾ ਨਾ, ਕਾਪੀ ਤੇ ਚੜਦੀ।
ਕਾਪੀ ਕਾਪੀ।
ਇੱਧਰ ਫੜਾ ਲੋਟ ਬੁੱਕ, ਇੱਧਰ ਫੜਾ ਮੈਨੂੰ ਸਾਰਾ ਨੋਟਬੁੱਕ ਕੇ ਇੱਧਰ ਫੜਾ।
ਕਾਪੀ ਭਾਬੀ ਨੂੰ ਦੇ ਦੇ, ਕਹਿ ਲੈ ਭਾਬੀ, ਭਾਬੀ ਨੂੰ ਦੇ ਦੇ।
ਦੇਖੀ ਪਾਪੜਾ
ਚੜਦੀ ਹੈ।
ਕਿਹੜੀ ਭਾਬੀ ਸੋਹਣੀ ਆ?
ਕੇ ਜਾ ਰਿਹਾ।
ਕਿਹੜੀ ਭਾਬੀ ਸੋਹਣੀ ਆ?
ਪਾਣੀ।
ਕਾਹਨੂੰ ਸੁਣਦਾ ਇਹ?
ਕਿਹੜੀ ਭਾਬੀ ਸੋਹਣੀ ਆ ਪਾਪੜੀ, ਫੇਰ ਦਊਂਗੀ ਕਰਨੇ ਗੱਲ ਦੀਦੀ ਨੂੰ।
ਐ ਦੱਸ, ਕਿਹੜੀ ਭਾਬੀ ਨੂੰ ਪਿਆਰ ਕਰਦਾ?
ਹੈਲੋ ਕਰਕੇ ਉਹਦਾ ਹੈਲੋ ਕਰ। ਐ ਦੱਸ ਕਿਹੜੀ ਭਾਬੀ ਸੋਹਣੀ ਆ, ਫੇਰ ਦਊਂਗੀ।
ਖੜ ਜਾ।
ਅੱਛਾ, ਪਿਆਰ ਤਾਂ ਉਹ ਕਰਦੀ ਆ।
ਓਹੋ ਓਹੋ, ਦੋਨਾਂ ਕਣੀ ਉਂਗਲਾਂ।
ਮਤਲਬ ਦੋਨੀ ਸੋਹਣੀਆਂ ਨੇ, ਪਰ ਉਹਦੇ ਫਿਰ
ਕੀ ਕਰ ਦਿਆ?
ਦੋ ਰੰਗ।
ਦੋ।
ਕਿਹੜੀ ਭਾਬੀ ਸੋਹਣੀ ਆ? ਬੈਕ ਕਰ ਦੇ, ਬੈਕ ਬੈਕ। ਠੀਕ ਹੋ। ਇੰਨਾ ਬੋਲਣਾ ਦੇ ਪਾਵਨ, ਮੇਰੇ ਨਾਲ ਬੈਠ ਤੇ ਚੜਦੀ ਤੂੰ।
ਕਿ ਪਰਾਂ ਹੋ ਜਾਓ ਪਾ ਪਾ।
ਪਾਪਾ ਉਹਦਾ ਹੋਰ ਗੱਡੀ ਆਈ ਆ। ਠੀਕ ਹੈ, ਉਹ ਜੁੱਤਾ ਆ ਗਿਆ ਮੂਰੇ, ਹੁਣ ਕੀ ਕਰੇਗਾ?
ਨਾ ਪੁੱਤ, ਬੂਟ ਪਰਾ ਕਰ। ਨਾ ਜੀ ਕਾਨੂੰ ਪੁੱਤ, ਬੂਟ ਨਾ ਹੋਊਗਾ।
ਮੋਰੇ ਬੈਠ ਤੈਨੂੰ ਪਾ ਕੇ ਜਾਂਦੇ ਆ।
ਇਹਨਾਂ ਨੂੰ ਪਾ ਕੇ ਵਗ ਜਾਂਦੇ ਆ।
ਚੱਲ ਮੈਂ ਤੇਰੇ ਬੂਟ ਪਾਵਾਂ। ਦੀਦੀ ਦੇ ਬੂਟ ਪਾ।
ਕਾਨੂੰ ਪੁੱਤ, ਐਡੇ ਐਡੇ ਗਿਰ ਜੂਗਾ।
ਇਹ ਤੇ ਪੁੱਤ ਗਿਰ ਜੂਗਾ ਇਹ।
ਹਾਂ, ਕੋਈ ਜਾਨਵਰ ਬੈਠਾ ਹੁੰਦਾ? ਕਿੰਨੇ ਦਿਨਾਂ ਦੇ ਪਏ ਨੇ ਤਾਂ ਧੋਣ ਵਾਸਤੇ ਰੱਖੇ ਇਹਨੂੰ।
ਪਾਪੜੀ ਤੇ ਜਾਨਵਰ ਬੈਠਾ ਹੁੰਦਾ, ਸੱਪ ਬੈਠਾ ਇਹਦੇ ਵਿੱਚ, ਬਾਉ ਬੈਠੀ ਆ, ਸੱਪ ਤੇ ਬਾਉ ਬੈਠੀ ਆ।
ਕਾਕਰੋਚ।
ਪਰੂਪੀ ਆ, ਪਰੂਪੀ ਆ ਇਹਦੇ ਵਿੱਚ।
ਬਾਉ ਬੈਠੀ ਆ।
ਜਸਨੀਤ ਉੱਥੇ ਇਕੱਠੇ ਕਰ ਦੇ।
ਜਸਨੀਜ ਪੁੱਤਾ, ਕੀ ਕਰ ਰਹੀ ਆ?
ਹਾਂ, ਕਰਦਾ।
ਬੈੱਡਾਂ ਥੱਲੇ ਵੜ ਜਾਣਗੇ, ਫਿਰ ਉੱਥੇ ਹੀ ਰੱਖ ਦੇ।
ਲੈ, ਇਹ ਤਾਂ ਆਪਦੇ ਪੈਰਾਂ 'ਚ ਫਸਾਉਣ ਮੰਨ ਗਿਆ। ਦੇਖੀ ਪਾਉਂਦਾ ਹੱਥ ਤੇ ਹੱਥ ਨਾਲ।
ਇੱਕ ਮਿੰਟ, ਮੈਂ ਖੁਦ ਪਾਵਾਂ। ਮੈਂ ਪਾਉਣੀ ਆ।
ਤੂੰ ਕੰਮ
ਪਾਵਨ, ਤੂੰ ਗਲਤ ਪੈਰ ਚ ਪਾ ਰਿਹਾ। ਕੱਢੀ ਪੈਰ, ਪੈਰ ਕੱਢ। ਪਾਵਨ, ਪੈਰ ਕੱਢ, ਪੈਰ ਕੱਢ, ਪੈਰ ਕੱਢ।
ਮੈਂ ਤਾਂ ਜਾਣੀ ਆ ਬਾਹਰ।
ਇੱਧਰ ਆ, ਪੈਰ ਕੱਢ, ਪੈਰ ਵਿੱਚ ਪਾ। ਉਹ ਦੁਬਾਰਾ ਕੱਢ, ਦੁਬਾਰਾ ਕੱਢ। ਹੁਣ ਪਾ।
ਕਿਉਂ ਪੁੱਤ, ਕਾਹਨੂੰ ਫਸਾਉਣੀ ਆ? ਗਰਮੀ ਹੋ ਰਹੀ ਹੈ ਜਿਹੜੀ, ਗਿਰ ਜੂਗਾ ਇਹ ਉਰੇ ਫਸ ਤੇ।
ਆ ਪੀਤੇ ਵਿੱਚੇ ਐਂ ਪਾ ਦੇ ਪੁੱਤ, ਵਿੱਚੇ ਤੈਨੂੰ ਗੱਠ ਨਹੀਂ ਦੇਣੀ ਹੁੰਦੀ, ਇੱਥੇ ਪਾ ਦੇ ਹੈ।
ਤੈਂ ਕਰੇਗਾ ਕੰਮ ਕਿ ਨਾ ਪੁੱਤ? ਉੱਥੇ ਬੈਠ ਕੇ ਕਰ ਬਸ।
ਤੇਰੀ ਇੱਕ ਤੁਸੀਂ
ਸਾਹਿਬ।
ਆਈ ਲੰਘਾ ਦੇ ਇਹਦਾ ਪੈ, ਆਈ ਲੰਘਾ ਦੇ।
ਦੀਦੀ ਪਾ ਗਿਆ ਦੀਦੀ।
ਕਰ ਜੇ ਗਿਰ ਨਾ ਜਾਵੇ ਪੁੱਤ। ਚਲੋ ਜੀ, ਹੁਣ ਚਲਾ ਲਓ ਗੱਡੀ।
ਹੁਣ ਗੱਡੀ ਚਲਾ।
ਭਾਬੀ ਨੂੰ ਦਿਖਾ ਦੇ ਕੇ ਤੇਰੇ ਸਾਹਿਬ ਦੇ ਬੂਟ ਪਾ ਲੈ, ਐ ਕਹਿ ਦੇ।
अपने पास पत्ता देखकर चिंटी ने क्या किया?
ਉਹਨਾਂ ਦਾ ਤਾਂ ਵਧੀਆ ਹੋਊਗਾ, ਕਰਮ ਵੱਡੀ ਹੈ।
ਕਰਮ ਵੱਡੀ ਆ।
ਆਹਾ।
ਹੁਣ ਤਾਂ ਦੋ ਰੋਟੀਆਂ ਧਰੀਆਂ ਹੋਈਆਂ ਨੇ।
ਮੜੀਆ ਕਰ ਆਪੇ ਇੱਧਰ ਹਾਂ ਕੀ ਬਤ ਕਰਨਾ ਮੈਂ
ਆਹ ਨਾ ਮੈਂ ਦੱਸ ਰੱਖਿਆ।
ਮੈਂ ਕੋਲ ਨਹੀਂ ਕਿਸੇ ਹੋਇਆ।
ਨਾ।
ਕਿੰਨੀ ਕੁ ਰਹਿ ਗਈ ਭਾਈ ਵੀਡੀਓ?
ਬਸ ਥੋੜੀ ਜਿਹੀ ਰਹਿ ਗਈ, ਹੁਣ ਤਾਂ ਥੋੜੀ ਜਿਹੀ ਨਿਬੜ ਥੋੜੀ ਸੀ, ਥੋੜੀ ਥੋੜੀ ਜਿਹੀ ਰਹਿ ਗਈ ਅੱਠ ਤੱਕ। ਤੈਨੂੰ ਫੜ ਲੈਣ ਦੇ ਬਸ, ਥੋੜੀ ਜਿਹੀ ਨਾ।
ਆਹਾ, ਇਹਦੇ ਚ ਬੈਠ ਉਹ ਇਹਦਾ ਜਾਂਦੀ ਨੀ ਥੱਲੇ।
ਦੁਬਾਰਾ ਘੁਮਾ ਕੇ ਮੰਗਾ ਦਾ ਪਈ ਆ।
ਤੇਰਾ ਤਾਂ ਤਿੰਨ ਬਲੇਡੇ ਆ ਜਾਣਗੇ।
ਦੋ ਤਿੰਨ ਹੋਰ ਹੈਗੀਆਂ।
ਥੋੜੀ ਹੋਰ ਪਾਇਆ ਹੋਰ।
ਆ ਇੱਥੇ ਤਾਂ ਜਮੀ ਢਿੱਡ ਕੱਸ ਦਿੰਦੀ ਹੈ।
ਇਹ ਕਿਹੜਾ ਖੁੱਲੀ ਹੈ? ਇੱਕ ਖੁੱਲੀ ਹੈ ਪੈਂਟ।
ਜਿਵੇਂ ਉਹ ਚੌਕੀਦਾਰ ਨਹੀਂ ਹੁੰਦਾ, ਚਪੜਾਸੀ ਬੈਠਾ ਹੁੰਦਾ ਲੱਕ ਜਾ ਕਸੀ। ਨਾ, ਖੁੱਲੀ ਨਹੀਂ ਹੈਗੀ ਇਹ, ਇਹਦਾ ਪੈਂਟ ਦੂਜੀ ਹੈ।
ਪੈਂਟ ਖੁੱਲੀ ਹੈ ਕਿਤੇ?
ਨਾ।
ਮੈਨੂੰ ਤਾਂ ਖੁੱਲੀ ਤੇਰੇ
ਉਹ ਨਹੀਂ ਖੁੱਲੀ ਦਾ ਉਹ ਪਈ ਹੈ ਧਰਤੀ ਮੈਂ ਤਾਂ ਇਹਦਾ ਦੋ ਗੇੜੇ ਆ ਜਾਣਗੇ।
ਅੱਜ ਤਾਂ ਨਹੀਂ ਤੇਰੇ ਪਾਈ ਮੈਂ ਤੇ ਹਾਂ।
ਅਗਲਾ ਕਹੂਗਾ ਜਮੀ ਮਰੀ ਜਾ
ਲੱਗਦਾ ਏ ਪੁਲਿਸ ਵਾਲਿਆਂ ਨੂੰ ਤਾਂ ਰੋਟੀ ਮਿਲਦੀ ਹੀ ਨਹੀਂ ਹੈਗੀ।
ਅੱਧੇ ਦਾ ਦੰਦ ਕੱਢਣਗੇ, ਕਹਿਣਗੇ ਸੁੱਕਿਆ ਜਿਹਾ ਜਮੀ ਸਰਾਕਾ ਕਿੱਥੋਂ ਲਿਆਂਦਾ, ਨਸ਼ੇੜੀ ਹੈ। ਸਮਾਂ ਇੱਕ ਸਮੂਕ ਪੀਂਦਾ ਹੁਣ ਹੋਰ।
ਗੋਲੀ ਕੱਢਾ ਤੇ ਨੌ ਦੋ ਕਰਨਾ ਗੋਲੀ।
ਬਸ ਥੋੜੀ ਜਿਹੀ ਦੇਖਣਾ, ਚਾਹ ਪੀ ਕੇ ਕਰਦੇ ਹਾਂ 5 ਮਿੰਟ।
ਕਹਿਣਗੇ ਇਹਨੂੰ ਭਰਤੀ ਕਿਹਨੇ ਕਰ ਲਿਆ ਮਰੇ ਲੱਕ ਵਾਲੇ ਨੂੰ।
ਲੱਖ ਕਿੰਨਾ ਉਹਦਾ?
ਮੈਂ ਕਿਹੜਾ ਮਿਲਿਆ ਬਈ?
20 ਤਾਂ
ਇਹਨਾਂ ਦਾ ਸੈਬੂਰਾ ਨਾਲ ਵੀ ਘੱਟ ਹੋਣਾ।
20 ਦਾ ਕੋਲ 20 ਭਾਈ ਹੁੰਦਾ ਉਹ ਲੋਕੇ ਹਾਂ ਇਹ ਰੁਪਏ।
ਮੈਂ ਤਾਂ ਮਿਲਿਆ।
20 ਦਾ ਹੋਊਗਾ ਤੇਰਾ, 20 ਨਹੀਂ ਪਾਈ ਹੋਣਾ ਪਤਾ ਨਾ।
ਬਸ 32, 32, 31 ਦਾ ਹੋਊਗਾ ਜੀ।
ਹਾਂ, ਇੰਨਾ ਕਿੱਥੇ?
ਇੰਨਾ ਦਾ ਮੇਰਾ ਨਹੀਂ ਹੈਗਾ।
20 ਆ ਬਰਾ ਤੇਰਾ, 32 ਦਾ ਮੇਰਾ ਲੱਖਾ।
15 ਹੀ ਹੋਣਾ ਇਹਦਾ ਤਾਂ।
25 ਹੋਊਗਾ ਬਾਈ।
ਤੁਹਾਡੇ ਕੋਲ ਪੀਤਾ ਪਿਆ, ਮਾਰ ਕੇ ਦੇਖ ਲਓ ਯਾਰ।
ਕਿੱਥੇ ਪੀਤਾ?
ਇੱਥੇ ਪਿਆ ਹੋਣਾ।
ਉਹ ਇੰਚੀ ਟੇਪ ਪਿਆ ਦੇਖ।
ਮੇਰਾ ਨਾ ਚਾਹ ਨਹੀਂ ਹੁੰਦਾ।
ਬਸ ਆਈ ਕੰਮ ਕਰੀ ਜਾ ਸੋਨੇ ਦਾ ਸੇ।
ਮੈਂ ਤਾਂ ਭਰਨੀ ਕਰਨਾ, ਭਰਤੀ ਕਰਨਾ ਹੁੰਦਾ, ਉਹ ਮਿਲ ਲੈਂਦਾ। ਸਿੱਧਾ ਕਰੋ ਓਏ, ਸਿਰ ਥੱਲੇ ਕਰ।
ਚਾਹ ਪੀ ਲੈ, ਠੰਡੀ ਹੋ ਰਹੀ ਆ। ਆ ਦੇ ਕਾਫੀ।
30 ਲੱਖ ਰੁਪਏ ਦਾ।
ਸੈੱਟ ਕਰ।
ਖਿੱਚ ਮਾੜਾ ਜਿਹਾ।
ਖਿੱਚ ਕੇ ਲਾ ਪਿੱਛੋਂ ਸੱਟ।
ਆਏ ਤਾਂ ਇੰਨੀ ਤਾਂ ਬਲਟ ਦੇਰ ਕੀ ਆ ਦੂਰੇ ਕਿਹੜੇ।
29 ਆ।
ਇੰਨਾ ਨਹੀਂ ਕੱਢਦਾ।
ਮੇਰਾ ਕਿੰਨਾ?
42, 45।
34 ਸੀ।
40 ਆ ਬਾਬੇ, 34 ਕਾਹਨੂੰ?
45, 40 ਦੇ ਲਵੇ ਆ।
40 ਆ ਪੂਰਾ। ਆ ਦੇਖ।
40।
40 ਆ ਪੂਰਾ, 40 ਲੱਖ ਮੇਰਾ।
ਲਾਈਆ।
ਮੇਰਾ ਤਾਂ ਦੇਖਿਆ ਮੈਂ ਕਿੰਨਾ ਮੇਰਾ ਤਾਂ ਤੋਂ ਘੱਟ ਹੀ ਆ।
ਤੇਰਾ ਬੱਦਾ ਮੈਂ ਤੂੰ ਆ ਜਾ।
ਇੰਨੀ ਹੋਊਗਾ 90 90।
ਇੱਥੇ ਇੱਧਰ ਖੜਾ ਕੇ।
ਇੰਨੇ ਇੱਕ ਦੂਜੇ ਤੋਂ ਸਲਿਮ ਟ੍ਰਿਮ ਨਾ ਕਹਾਇਆ ਕਰੋ। ਉਹ ਉਹਨੂੰ ਨਹੀਂ ਆਉਣ ਦਿੰਦਾ, ਉਹ ਉਹਨੂੰ ਨੀ- ਹੈਗੇ ਦੋਨੇ ਬਰਾਬਰ ਨੇ ਉਹ।
ਤੁਹਾਡਾ ਤਾਂ ਇੱਕੋ ਜੀ ਆ ਬਾਈ, ਇੱਕੋ ਜੀ ਹੈ।
ਚੱਲ ਆ ਗਿਆ।
ਇਹ ਤਾਂ ਦੋ ਬੰਦੇ ਦੱਸੂ।
ਢਿੱਡ ਤੇ ਹੌਲੀ ਜਾਏਗਾ ਤੂੰ। ਹੋਰ ਹੁਣ ਇੱਥੋਂ ਇੱਥੇ ਆਊਗਾ ਲੱਕ ਦਾ ਸੀ।
ਮੇਰੇ ਜਿੰਨੀ ਲੱਖ ਤਾਂ ਹੀ ਹੈ ਤੇਰਾ।
19।
ਕਿਹਾ ਤਾਂ ਹੈਗਾ ਵੀ ਸੇਮ ਆ, ਵਜਨ ਵੀ ਸੇਮ ਆ।
ਆ ਦੇਖ ਲਓ।
ਨਾ ਇਹ ਤੇਰਾ ਗੈਸ ਬੰਦ ਹੋ ਜੂ 39 ਤੇ ਤਾਂ।
ਹੈਂ?
39 ਤਾਂ ਟੈਟ ਰਹੀ।
ਟਾਈਟ ਹੋ ਜੂਗਾ ਜ਼ਿਆਦਾ।
ਮੰਗਾ 30 ਕਹਿੰਦਾ, ਮੰਗਿਆ ਜਾ ਫਿਰ ਦੇਖ ਲੈਂਦੇ ਹਾਂ।
ਮੇਰੇ ਦਾ ਹੀ 32 ਦਾ ਖੁੱਲਾ ਰਹਿਣਾ 28।
ਮੇਰੇ 34 ਆਉਂਦੇ ਮੇਰੇ ਪੈਂਟ ਫਿਰ। ਇਹਦਾ ਫੀਤਾ ਗਲਤ ਆ ਬਈ ਤੁਹਾਡਾ ਨਾ।
ਆਹੋ।
ਫੀਤਾ ਗਲਤ ਹੈ ਤਾਂ ਬਈ ਸਾਡੇ ਪੈਂਟ ਦਾ 34।
ਉਹ ਬਈ ਉਹ ਸਾਈਜ਼ਾਂ 'ਚ ਉਹ ਹੁੰਦਾ ਬਣਾਉਣ ਵਾਲੇ 'ਚ, ਉਹ ਭਾਈ ਕਹਿੰਦਾ ਨਹੀਂ, ਕਹਿੰਦਾ ਨੰਬਰ ਵੱਡੇ ਛੋਟੇ ਹੁੰਦੇ ਨੇ ਇਹਦੇ ਹਿਸਾਬ ਨਾਲ।
ਮੈਨੂੰ ਨਹੀਂ ਪਤਾ, ਪੈਂਟ ਲਿਆਉਣਾ ਜਦੋਂ 34 ਨੰਬਰ ਆਉਂਦੀ ਆ।
ਆਹੋ, ਨੰਬਰਾਂ ਦੀ ਹੁਣ ਆਏ ਤਾਂ ਸਾਹਿਬ ਹੋਰਾਂ ਦੇ ਆ, ਕੋਈ ਨੰਬਰ 28 ਮਿਲ ਜਾਂਦਾ, ਕੋਈ ਇਹਨਾਂ ਦਾ ਸਾਨੂੰ 32 ਲੈਣਾ ਪੈਂਦਾ। ਨੰਬਰ ਉਲਟ ਪੁਲਟ ਹੁੰਦੇ ਨੇ, ਉਹ ਭਾਈ ਕਹਿੰਦਾ ਕੋਡ ਹੁੰਦੇ ਨੇ ਇਹਨਾਂ ਦੇ ਕੋਈ, ਉਹ ਚੱਕਰ ਨਹੀਂ ਹੈਗਾ।
ਲੱਕ ਸਾਨੂੰ ਸਹੀ ਆ ਲੱਕ 28 ਕੁੜੀ ਦਾ।
ਬਹੁਤ ਵਧੀਆ ਸਰੀਰ ਹੈ, ਭੱਜ ਕੇ ਚੜ ਜਾਂਦਾ ਹੈ।
ਹਾਂ, ਜਿਵੇਂ ਮਰਜ਼ੀ ਕਰ ਉਹਦੇ ਵੀ ਕੱਢ ਦੇ, ਮੈਨੂੰ ਤਾਂ ਕੀ ਕਹਿਣਾ ਕਰਦੇ ਨੇ।
ਸੂਈ ਦਾ ਨੱਕਾ।
ਹਾਂ, ਜਾਂ ਉਹਦੇ ਵਿੱਚ ਉਹ ਜਿਹੜਾ ਉਹ ਕੱਢੇ ਕਰਦੇ ਨੇ ਉਹ ਤਮਾਸ਼ੇ ਵਾਲੇ।
ਉਹ ਬਾਂਸਾਂ ਜਿਹੀਆਂ ਵਿੱਚ ਦੀ ਲੰਘ ਜੂਗਾ ਤੇਲ, ਚੰਗਾ ਲੱਗਿਆ ਹੋਇਆ।
ਹਾਂ।
ਉਹ ਇਹਦਾ ਟੁੱਟ ਜੇ ਕੁਛ ਕਰਨਾ ਪੈ ਜਾਂਦਾ ਬਾਅਦ ਚ।
ਨਹੀਂ ਟੁੱਟਦਾ ਤਾਂ ਪੱਟਣ
ਇਹ ਤਾਂ ਇਕੱਠਾ ਕਰਨਾ ਵੀ ਸੌਖਾ, ਚਾਰ ਲੱਕੜਾਂ ਜੀਆਂ ਵੀ। ਆਪਣੇ ਵਰਗਿਆਂ ਦਾ ਮਲਬਾ ਇਕੱਠਾ ਕਰਨਾ ਔਖਾ ਹੋ ਜਾਂਦਾ।
ਹੋਰ।
ਦੋਏ ਫੰਚੜਾ ਹੋਣਗੀਆਂ।
ਪਤਲਾ ਸਰੀਰ ਤਾਂ ਵਧੀਆ ਰਹਿੰਦਾ।
ਰੋਟੀ ਰੂਟੀ ਆਇਆ ਕਰ। ਵਜਨ ਪਤਾ ਇਹਦੇ ਵਿੱਚ ਕਿੰਨਾ?
45, 45, 52 ਕਿਲੋ, 45 ਕਿਲੋ ਬਹੁਤ ਆ।
ਢਿੱਲੀ ਕਰ ਮੋਟਾ ਢਿੱਲੀ।
45 45 ਹੱਥ ਵਿੱਚ ਆ।
ਮੈਂ ਕਹਿੰਦਾ ਮੋੜ ਕੇ ਉਸੇ ਇਸੇ
ਇਹਨੂੰ ਇਹਦੇ ਵਿੱਚ ਐ ਲੰਘਾ ਦੂ ਜੀ।
ਨਹੀਂ, ਕੁਛ ਹੁੰਦਾ ਵੀ ਪਿੱਛੇ ਲੰਮ ਕੇ ਜਾਣਾ ਤਾਂ ਕੀ ਆ।
ਹੈ, ਉਹ ਪਿੱਛੇ ਉਹੀ ਪੂੰਛ ਜੀ ਲੱਗੂਗੀ।
ਆ ਮੜੀ ਤਾਂ ਚੱਕਾ ਜੀ ਆ।
ਤਾਂ ਹਾਂ ਕੀ ਕਰਨੀ ਹੈ ਹੋਰ ਵੀ ਆਪਾਂ ਕੀ ਡੈਸ਼ ਦਿਖਾਉਣੀ ਹੈ।
ਯਾਰ ਹੋ ਗਿਆ ਪੁਲਿਸ ਵਿੱਚ ਭਰਤੀ।
ਮੈਂ ਬਾਰੇ ਹੱਥ ਤੂੰ।
ਚੱਲ।
ਹਮ।
ਹਾਂ।
ਤੇ ਤਾਂ ਕੁੱਤਾ ਨਹੀਂ ਡਰ ਕੇ ਭੱਜਣਾ, ਬੰਦਾ ਕਿੱਥੋਂ ਭੱਜੂਗਾ?
ਕਿ ਮੈਨੂੰ ਫੜਾਏ ਨਾ ਤਾਂ ਮੈਂ ਕਹਿੰਦਾ ਲਾਈ ਚਾਰਜ, ਕਹਿੰਦਾ ਮੈਂ
ਫੜ ਕੇ ਨੇ ਹੱਥ ਮਗਰਾ ਯਾਰ।
ਲੇਟ ਕਰ ਦੇਣਾ ਯਾਰ ਕੰਮ।
ਮੈਨੂੰ ਫੜਾਏ ਨਾ ਕਿ ਮੈਂ ਤਾਂ ਫੋਨ ਫੜ ਕੇ ਲੈ ਗਿਆ ਉਧਰ, ਮੈਂ ਕਿਤੇ ਐ ਫੜੇ ਤੇ ਕਹਿੰਦਾ ਲਾਈ ਨਹੀਂ ਚਾਰਜ ਲੈ ਦੇ।
ਇਹ ਵੀ ਅਜੇ 40 ਹੋਏ।
ਲੜੋ ਲੜੋ।
ਤੇ ਮੈਂ ਇਸ ਫੋਨ ਫੜ ਕੇ ਲੈ ਗਿਆ, ਮਾਈਕ ਉਹਦੇ ਹੱਥ 'ਚ ਤੇ।
ਜੇ ਇੱਕ ਬੰਦੇ ਦਾ ਸੀਨ ਹੈ, ਇੱਕ ਚਾਰਜ ਤੇ ਲਾ ਦੂੰ ਮੈਂ ਇੱਕ।
ਤੇ ਹੁਣ ਜੇ ਤਾਂ ਹੁਣ ਮੇਰੀ ਗੱਲ ਨਹੀਂ, ਮੈਂ ਕਹਿੰਦਾ ਵੀ ਸਮਾਨ ਚਾਰਜ ਲਾ ਦੇ। ਮੈਂ ਕਿਹਾ ਮੈਨੂੰ ਫੋਨ ਫੜਾ, ਮੈਂ ਫੋਨ ਲਾਉਣਾ। ਮਾਈਕ ਇਹਦੇ ਕੋਲ ਤੇ ਮੈਂ ਕਿਹਾ ਉਹਨੇ ਲਾਤੇ ਹੋਣਗੇ। ਪਹਿਲਾਂ ਵੀ ਇੱਕ ਐਂ ਹੁੰਦਾ ਹਰ ਵਾਰ ਰੋਜ਼ੇ ਮੈਂ ਉਧਰ ਫੋਨ ਚਾਰਜ ਲਾ ਦਿੰਦਾ ਜਾ ਕੇ, ਮਾਈਕ ਲਾਉਂਦਾ ਉਹਨੂੰ।
ਸ਼ੀਸ਼ੇ 'ਚ ਦੇਖੀ ਜਾਂਦਾ ਆਪਦੇ ਆਪ ਨੂੰ।
ਜਿਸ ਵਿੱਚ ਤਾਂ ਐ ਲੱਗਦਾ ਜਿਵੇਂ ਨਾ ਟੇਢੀ ਪੱਗ ਬੰਨਦਾ ਉਹ ਹੌਲਦਾਰ ਕੁੰਡੇ ਤੋਂ ਮੁੱਛਾਂ ਐਡੇ ਐਡੇ ਉਹ ਰੁਲਦਾ ਨਹੀਂ ਤੇ।
ਇੱਕ ਮਿੰਟ, ਹੁਣ 5 ਮਿੰਟ ਹੋ ਜਾਣਗੇ ਰਾਤ ਇਕੱਠੇ ਕਰਦੇ ਹੁੰਦੀ।
ਯਾਰ ਟਾਈਮ ਲੱਗੂਗਾ ਹੁਣ।
ਟਾਈਮ ਤੋਂ 5 ਵਜੇ ਤੱਕ ਕਿੰਨੇ ਖੜਾ।
ਉਸ ਬਾਅਦ ਨਾ ਵੱਜ ਗਏ, ਪੰਜ ਗੋਲੇ ਰਹਿ ਗਏ ਹੁਣ।
ਸੀਨ ਕਿੰਨੇ ਰਹਿ ਗਏ ਹੁਣ?
ਸੀਨ ਤਿੰਨ ਚਾਰ ਸੀਨ ਪੈ ਨੇ ਜੇ, ਕਈ ਸੀਨ ਪੈ ਨੇ।
ਫਿਰ ਹੋ ਜਾਣਗੇ 5 ਮਿੰਟ ਚਾਰਜ ਕਰ ਲੈ ਵਿੱਕੀ।
ਜੇ ਇੱਕ ਡਾਊਨ ਆਏ ਤੇ ਇੱਕ ਲੈ ਜਾ।
ਉਹ ਦੂਜਾ ਵੱਡਾ ਲਾਉਣਾ।
ਵਿੱਕੀ, ਹਰ ਵਾਰ ਐਂ ਹੁੰਦਾ।
ਅੱਛਾ, ਫੋਨ ਤੇ।
ਤੂੰ ਹਮੇਸ਼ਾ ਮਾਈਕ ਚਾਰਜ ਲਾ ਜਾਂਦਾ ਹੁੰਦੀ, ਮੈਂ ਉਧਰੋਂ ਹੁਣ ਤੈਂ ਉਦੋਂ ਵੀ ਨਹੀਂ ਗੱਲ ਕਹੀ ਆ, ਕਹਿੰਦਾ ਫੋਨ ਚਾਰਜ ਲਾਇਆ ਜਾ ਕੇ। ਮੈਨੂੰ ਨਹੀਂ ਪਤਾ ਵੀ ਤਾਂ ਲਾ ਇਹਨੇ ਕਦੇ ਜਾ ਕੇ ਭੁੱਲ ਗਿਆ ਤੂੰ।
29 30 ਪੇਜ ਹੋ ਗਏ, ਪੰਜ ਕੇ ਪੇਜ ਰਹਿ ਗਏ ਬਸ ਹੁਣ ਤਾਂ।
ਕੱਢੋ
ਹੈਂ?
ਕੱਢਦੇ ਨੇ ਚਾਰ ਪਾਉਣਾ ਅੱਜ।
ਥੋੜੀ ਕਰ ਦੂੰਗਾ ਥੋੜੀ, ਕਿਉਂ ਚੱਕ ਦਿੰਦਾ ਕੰਮ।
ਇਹਦੇ ਕੱਢਦੇ ਪਹਿਲਾਂ, ਬਾਕੀ ਬਾਅਦ ਚ ਕੱਢ ਲਈ।
ਜੇ ਬੰਦੇ ਬੰਦੇ ਦੀ ਘਾਟਾ ਮੈਂ ਵਗ ਚੱਲਦਾ।
ਮਗਰੇ ਨਾਲ ਮਖੌਲੀ ਕਰਨਾ ਉਹਨੇ।
ਭਾਈ ਵਾਧੂ ਹੋ ਰਹੇ ਨੇ ਬੰਦੇ ਕੋਲ।
ਮੈਂ ਇੱਕ
ਜੇ ਲੋੜ ਹੁੰਦੀ ਆਪਾਂ
ਅੱਜ ਕੱਲ੍ਹ ਸੀਨ ਕਰਨੀ।
ਇਹ ਧੱਕੇ ਨਾਲ ਇਹ ਸਹੁਰੇ ਜਾਣ ਨੂੰ।
ਨਾ, ਜੇ ਲੋੜ ਹੁੰਦੀ ਹੁਣ ਪਰੌਣੇ ਤੋਂ ਕਾਹਨੂੰ ਕੰਮ ਕਰਾਉਣਾ, ਪਰੌਣੇ ਨੂੰ ਤਾਂ ਪੇਪਰ ਪੂਪਰ ਦਵਾਉਣ ਤਾਂ ਲਿਜਾਇਆ ਹੀ ਜਾਂਦਾ, ਚਾਰ ਪੌੜ ਥੋੜੀ ਪਰੌਣੇ ਵੀ ਉੱਥੇ ਖੇਤਾਂ 'ਚ ਗਾ ਜੀ।
ਮੈਂ ਤਾਂ ਕੰਮ ਪਿੱਛੇ ਗਿਆ ਨਾ।
ਫੇਰ ਦੀਆਂ ਤੇ ਧਰਦੀ ਵੱਡੀਆਂ ਵੱਡੀਆਂ ਪੰਡਾਂ ਜੀਆਂ ਸਿਰ ਤੇ।
ਹਾਂ, ਦੋ ਦਿਹਾੜੀਏ
ਟਰੈਕਟਰ ਚਲਾਉਣਾ
ਭਾਈ ਉਹ ਕਰਨ ਨੂੰ ਤਾਂ ਜਿਹੜਾ ਕੰਮ ਨੂੰ ਉਹਨਾਂ ਤੋਂ ਤਾਂ ਅਸੀਂ ਵੀ ਦਿਹਾੜੀਏ ਲਾ ਲਏ।
ਚਾਰ ਪੰਜ ਜਣੇ ਹੈਗੇ ਨੇ ਫੇਰ ਇਹ। ਤਿੰਨੇ ਹੋ ਗਏ, ਚੌਥਾ ਮਨਿੰਦਰ ਹੋ ਗਿਆ।
ਲਵੀ ਕਰਨਾ, ਲਵੀ ਕਰਨਾ।
ਅਗਲਾ ਖਪਾਊਗਾ ਤਾਂ ਸਹੀ ਆਪਦੇ।
ਹੈਂ?
ਖਪਾਊਗਾ ਤਾਂ ਅਗਲਾ ਆਪਦੇ ਸਹੀ। ਮੈਂ ਵੀ ਚਲੋ ਬੰਦੇ ਹੈਗੇ ਨੇ। ਹੁਣ ਆਮਨੇ ਨੂੰ ਵੀ ਜਵਾਬ ਦਿੱਤਾ, ਬੱਬੂ ਨੂੰ ਵੀ ਦੇਤਾ ਵੀ ਚਲ ਸਰ ਜੂਗਾ।
ਉਹ ਹੀ ਤਿਆਰ ਹੋ ਰਹੇ ਤੇ ਹੈ ਚਾਰ ਪਾਉਂਗੇ ਕਹੇ ਜਾ।
ਨਾ, ਆਮਨਾ, ਬੱਬੂ, ਗੁਰੀ ਤੇ ਬਿੱਲਾ ਹੈ, ਪੰਜ ਛੇ ਮੁੰਡੇ ਹੁਣ ਤਿਆਰ ਬੈਠੇ ਨੇ।
ਇਹੋ ਜਿਹਾ ਕਿਹੜਾ ਮਟਰ ਪਨੀਰ ਲਾਉਣਾ ਵੀ ਉਹਨਾਂ ਨੇ ਖਾਣਾ।
ਉਹੀ ਤਾਂ ਗੱਲ ਆ ਬਈ।
ਕਹਿੰਦੇ ਆ ਲੋਕਾਂ ਨੂੰ।
ਮੈਂ ਦੇਖ ਲੈਂਦਾ ਮੈਂ ਕਿਵੇਂ ਦੋ ਚਾਰ ਅਗਲੀ ਵਾਰ ਦੀ ਅੰਕ ਆ
ਤੇ ਉਹ ਕਹਿੰਦਾ ਫਿਰ ਬੱਬੂ ਦਾ ਕਹਿੰਦਾ ਮੈਂ ਪਵਾਉਂਗਾ ਆਪਦੇ।
ਆਪਦੇ ਪਾਊਗਾ ਫਿਰ, ਉਹ ਤਾਂ ਬੀੜੀਆਂ ਕਰਦੇ ਨੇ।
ਅਗਲੇ ਵਾਰ ਦਾ ਪਤਾ ਲੱਗ ਜੂ ਕਿਵੇਂ ਪਊਗਾ, ਮੇਰੇ ਵਰਗਾ ਪਾ
ਆਪੀ ਦੱਬ ਦਾਂਗੇ ਲਿਆ ਕੇ ਜਦ।
ਤੇ ਭਾਵੇਂ ਅਸੀਂ ਚੱਕ ਲੂਗਾ ਬੰਦੇ ਨੇ।
ਬੇਫਿਕਰ ਰਹੋ।
ਤੋਲੇ ਤਾਂ ਮੰਗੇ ਕੋਈ ਭਰ ਦਾਂਗੇ ਟਰਾਲੀ ਜਾ ਕੇ ਬਾਈ।
ਉੱਥੇ ਭਰ ਲਿਆ ਕਰਿਓ।
ਨਾ, ਉਹ ਤਾਂ ਬਣਾਇਆ ਮੰਗੇ ਪਰ ਨਾਲ ਦੀ ਨਾਲ ਕਰਨਾ ਪੈਂਦਾ ਉਹ ਲਿਆ ਕੇ। ਉਹ ਜੇ ਲਿਆਂਦਾ ਜਾਂ ਬਣਿਆ ਹੋਇਆ ਉਹਦੇ ਇਕੱਠਾ ਬਣਾ ਦੇ ਕੋਈ ਬਸ।
ਉਹ ਤਾਂ ਐਂ ਵੀ ਚੱਲ।
ਗੱਠਾਂ ਬਣੀਆਂ ਬਣਾਈਆਂ ਹੀ ਮਿਲ ਜਾਂਦੀਆਂ ਨੇ ਯਾਰ ਕਿ ਕਿੰਨੀਆਂ ਕਿੰਨੀ।
500 ਦੀ ਗੱਠ ਇੱਕ ਦਿੰਦੇ ਨੇ।
ਤੇ ਹੋਰ ਕੀ ਮੰਗੇ?
ਉਹ ਦਿੰਦੇ ਨੇ 6 600 ਦੀ ਉਹ ਹੁੰਦੀ ਆ।
ਨਾ, ਮੰਗੇ ਤਾਂ ਖਰੀਦ ਲਿਆਵੇਗਾ। ਨਾ, ਮੰਗੇ ਤਾਂ ਖਰੀਦ ਲੈ ਕੇ ਆਵੇਗਾ।
ਮੰਗੇ ਤੋਂ ਪਕੜਾ ਦੇਣਾ।
ਉਹ ਦੇਣਾ ਕਿਉਂ ਨਹੀਂ ਹੈਗਾ ਮੰਗੇ ਨੂੰ?
ਵਾਧੂ ਆ।
ਮੰਗੇ ਨੇ ਵੀ ਖਰਚਾ ਕਰਿਆ ਵਿਚਾਰੇ ਨੇ।
ਉਹ ਖਰਚਾ ਕਰ ਸਕਦਾ।
ਆਈਂ ਦੇ ਦੀ ਜਿਹੜਾ 5-7 ਹਜ਼ਾਰ ਦੇਣਾ, ਜ਼ਿਆਦੇ ਨਹੀਂ ਮੰਗਦੇ।
ਗਰਮੀ ਬਹੁਤ ਹੋ ਗਈ।